ਅਸੀਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਕੰਮ ਕਰੀ ਜਾ ਰਹੇ ਹਾਂ, ਪਰ ਸਾਡੇ ਕੋਲ ਅੱਜ ਤੱਕ ਕੋਈ ਵੀ ਸੇਵਿੰਗ ਨਹੀਂ ਜੁੜੀ। ਮਿਊਚੁਅਲ ਫੰਡ ਦੇ ਰਿਸਕ ਦੇ ਡਰ ਤੋਂ ਅਸੀਂ ਆਪਣਾ ਪੈਸਾ ਇਨਵੈਸਟ ਨਹੀਂ ਕਰਦੇ। ਬੈਂਕ ਦੇ ਵਿੱਚ ਪਏ ਪੈਸਿਆਂ ਦਾ ਇੰਨਾ ਇੰਟਰਸਟ ਨਹੀਂ ਮਿਲਦਾ ਕਿ ਅਸੀਂ ਇਨਫਲੇਸ਼ਨ ਰੇਟ ਨੂੰ ਮੈਚ ਕਰ ਪਾਈਏ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਮੈਨੂੰ ਆਪਣੇ EMPLOYEES ਤੋਂ ਸੁਣਨ ਨੂੰ ਮਿਲ ਜਾਂਦੇ ਨੇ ਅਤੇ ਬਹੁਤ ਸਾਰੇ ਲੋਕ ਮੇਰੇ ਤੋਂ ਆਪਣੀਆਂ ਇਹਨਾਂ ਪ੍ਰੋਬਲਮਸ ਦਾ ਸੋਲੂਸ਼ਨ ਵੀ ਮੰਗਦੇ ਨੇ। ਅਲੱਗ-ਅਲੱਗ EMPLOYEE ਦੇ ਅਲੱਗ-ਅਲੱਗ ਸਵਾਲਾਂ ਦੇ ਮੁਤਾਬਿਕ ਮੈਂ ਉਹਨਾਂ ਦਾ ਸੋਲੂਸ਼ਨ ਵੀ ਦੇ ਦਿੰਦਾ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਮੈਂ ਹਮੇਸ਼ਾ ਹੀ ਤੁਹਾਡੀ ਕਿਸੇ ਪ੍ਰੋਬਲਮ ਦਾ ਸੋਲੂਸ਼ਨ ਆਪਣੀ ਵੀਡੀਓ ਦੇ ਵਿੱਚ ਲੈ ਕੇ ਆਉਂਦਾ ਹੀ ਰਹਿੰਦਾ ਹਾਂ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਅਜਿਹੇ ਹੀ ਇੱਕ ਸਵਾਲ ਦਾ ਜਵਾਬ ਲੈ ਕੇ ਆਇਆ ਹਾਂ, ਜੋ ਸਵਾਲ ਸਭ ਦੇ ਮੂੰਹ ਤੋਂ ਆਮ ਹੀ ਸੁਣਨ ਨੂੰ ਮਿਲਦਾ ਹੈ। ਸਵਾਲ ਇਹ ਹੈ ਕਿ ਇਨਵੈਸਟਮੈਂਟ ਕਿੱਥੇ ਕੀਤੀ ਜਾਵੇ, ਕਿਉਂਕਿ ਘੱਟ ਇੰਟਰਸਟ ਦੇ ਉੱਪਰ ਪੈਸਾ ਬੈਂਕਾਂ 'ਚ ਜਮ੍ਹਾਂ ਕਰਾਉਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਉੱਪਰੋਂ ਐਫ ਡੀ ਤੋਂ ਮਿਲਣ ਵਾਲਾ ਇੰਟਰਸਟ ਰੇਟ ਇੰਨਾ ਘੱਟ ਹੁੰਦਾ ਹੈ ਕਿ ਇਨਫਲੇਸ਼ਨ ਰੇਟ ਦੇ ਥੱਲੇ ਹੀ ਦਬ ਜਾਂਦਾ ਹੈ। ਇਸ ਦੇ ਨਾਲ ਹੀ ਲੋਕ ਸਟਾਕ ਦੇ ਵਿੱਚ ਪੈਸੇ ਇਨਵੈਸਟ ਕਰਨ ਦਾ ਰਿਸਕ ਬਹੁਤ ਹੀ ਘੱਟ ਚੱਕਦੇ ਨੇ। ਪਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ S I P. S I P ਯਾਨੀ ਕਿ ਸਿਸਟਮੈਟਿਕ ਇਨਵੈਸਟਮੈਂਟ ਪਲਾਨ। ਇਹ ਪੈਸੇ ਨੂੰ ਇਨਵੈਸਟਮੈਂਟ ਕਰਨ ਦਾ ਇੱਕ ਅਜਿਹਾ ਤਰੀਕਾ ਹੈ ਜਿਸ ਦੇ ਵਿੱਚ ਪੈਸਾ ਡੁੱਬਣ ਦਾ ਰਿਸਕ ਬਹੁਤ ਹੀ ਘੱਟ ਹੁੰਦਾ ਹੈ। ਆਓ ਦੋਸਤੋ, ਇਹਨਾਂ ਦੇ ਬੈਨੀਫਿਟਸ ਨੂੰ ਅਸੀਂ ਡਿਟੇਲ ਵਿੱਚ ਸਮਝਦੇ ਹਾਂ। ਪਹਿਲਾਂ ਉਸ ਚੀਜ਼ ਦੇ ਨਾਲ ਇਸ ਦਾ ਕੰਪੈਰੀਜ਼ਨ ਕਰਦੇ ਹਾਂ ਜੋ ਸਾਡੇ ਮਾਪਿਓ ਦਾ ਸਭ ਤੋਂ ਫੇਵਰਿਟ ਮਿਊਚੁਅਲ ਫੰਡ ਹੈ, ਉਹ ਹੈ ਐਫ ਡੀ। ਇਕੱਠੀ ਲੱਖਾਂ ਦੀ ਰਕਮ ਸਾਲ ਭਰ ਲਈ ਜਮ੍ਹਾਂ ਕਰਾਉਣੀ ਪੈਂਦੀ ਹੈ ਤੇ ਟਾਈਮ ਪੀਰੀਅਡ ਤੋਂ ਪਹਿਲਾਂ ਪੈਸੇ ਕਢਾਉਣ ਤੇ ਪੈਸੇ ਕੱਟੇ ਜਾਂਦੇ ਨੇ। S I P ਹਰ ਮਹੀਨੇ ਥੋੜ੍ਹੇ-ਥੋੜ੍ਹੇ ਪੈਸੇ ਜਮ੍ਹਾਂ ਕਰਾਏ ਜਾਂਦੇ ਹਨ ਅਤੇ ਪੈਸੇ ਨੂੰ ਲੰਬੇ ਸਮੇਂ ਤੱਕ ਜਮ੍ਹਾਂ ਕਰਾਉਣ ਤੇ ਜ਼ਿਆਦਾ ਮੁਨਾਫਾ ਹੁੰਦਾ ਹੈ। ਐਫ ਡੀ ਹਰ ਸਾਲ ਲਗਭਗ ਸੱਤ ਪਰਸੈਂਟ ਦਾ ਵਿਆਜ ਮਿਲਦਾ ਹੈ। S I P ਹਰ ਸਾਲ ਲਗਭਗ ਬਾਰਾਂ ਪਰਸੈਂਟ ਦਾ ਵਿਆਜ ਮਿਲਦਾ ਹੈ। ਜੇ ਤੁਸੀਂ ਐਫ ਡੀ ਵਿੱਚ ਪੰਜ ਲੱਖ ਦੀ ਰਕਮ ਜਮ੍ਹਾਂ ਕਰਾਉਂਦੇ ਹੋ ਤਾਂ ਵੀਹ ਸਾਲ ਵੇਟ ਕਰਨ ਤੋਂ ਬਾਅਦ ਤੁਹਾਨੂੰ ਵੀਹ ਲੱਖ ਤਿੰਨ ਹਜ਼ਾਰ ਇੱਕ ਸੌ ਛਿਆਨਵੇਂ ਰੁਪਏ ਦੀ ਰਕਮ ਮਿਲੇਗੀ। ਇਸ ਦੇ ਉਲਟ ਜੇ ਤੁਸੀਂ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦੀ S I P 'ਚ ਇਨਵੈਸਟ ਕਰਦੇ ਹੋ ਤਾਂ ਵੀਹ ਸਾਲ ਬਾਅਦ ਤੁਹਾਨੂੰ ਉਨੱਤੀ ਲੱਖ ਸਤਾਨਵੇਂ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਦੀ ਰਕਮ ਮਿਲੇਗੀ। S I P ਦੇ ਵਿੱਚ ਮਾਰਕੀਟ ਨੂੰ ਸਮਝ ਕੇ ਪੈਸੇ ਲਗਾਉਣ ਵਾਲਾ ਰੂਲ ਕੰਮ ਨਹੀਂ ਕਰਦਾ, ਜਿਸ ਤਰ੍ਹਾਂ ਅਸੀਂ ਬਾਕੀ ਦੇ ਮਿਊਚੁਅਲ ਫੰਡ ਵਿੱਚ ਕਰਦੇ ਹਾਂ। ਸੌਖੇ ਤਰੀਕੇ ਦੇ ਵਿੱਚ ਅਸੀਂ ਇਹਨਾਂ ਨੂੰ ਮਿਊਚੁਅਲ ਫੰਡ ਦੀ ਰਕਰਿੰਗ ਕਹਿ ਸਕਦੇ ਹਾਂ। S I P ਦੇ ਵਿੱਚ ਹਰ ਮਹੀਨੇ ਤੁਹਾਨੂੰ ਇਨਵੈਸਟਮੈਂਟ ਕਰਨ ਦਾ ਰੂਲ ਕੁਝ ਹੀ ਮਹੀਨਿਆਂ ਬਾਅਦ ਤੁਹਾਨੂੰ ਇੱਕ ਅਲੱਗ ਹਾਈਕ ਤੇ ਲੈ ਜਾਵੇਗਾ। S I P ਦੇ ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਇੱਕ ਸਿਸਟਮ ਦੇ ਅਕੋਰਡਿੰਗ ਚੱਲਦੀ ਹੈ। ਤੁਸੀਂ ਇਸ ਦੇ ਵਿੱਚ ਆਪਣਾ ਸਿਸਟਮ ਖੁਦ ਬਣਾ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਕੋਈ ਵੀ ਬੰਦਿਸ਼ ਨਹੀਂ ਹੁੰਦੀ ਕਿ ਤੁਸੀਂ ਕਦੋਂ ਪੈਸੇ ਇਨਵੈਸਟ ਕਰਨੇ ਨੇ। ਤੁਸੀਂ ਹਰ ਮਹੀਨੇ ਵੀ ਕਰਾ ਸਕਦੇ ਹੋ ਜਾਂ ਹਰ ਸਾਲ ਵੀ ਇਸ ਦੇ ਵਿੱਚ ਪੈਸੇ ਜਮ੍ਹਾਂ ਕਰਾ ਸਕਦੇ ਹੋ। ਇਹ ਇਨਵੈਸਟ ਕੀਤਾ ਹੋਇਆ ਪੈਸਾ ਸਮੇਂ ਦੇ ਨਾਲ ਨਾਲ ਵੱਧਦਾ ਰਹਿੰਦਾ ਹੈ ਅਤੇ ਤੁਹਾਡੀ ਛੋਟੀ ਇਨਵੈਸਟਮੈਂਟ ਵੱਡੀ ਬਣਦੀ ਜਾਂਦੀ ਹੈ। ਕਈ ਲੋਕ ਅਜਿਹੇ ਵੀ ਹੁੰਦੇ ਨੇ ਜੋ ਮਾਰਕੀਟ ਦੇ ਅਪ ਐਂਡ ਡਾਊਨ ਨੂੰ ਦੇਖ ਕੇ S I P ਦੇ ਵਿੱਚ ਪੈਸਾ ਇਨਵੈਸਟ ਕਰਦੇ ਨੇ। ਹਾਲਾਂਕਿ S I P ਦੇ ਉੱਪਰ ਵੀ ਮਾਰਕੀਟ ਦੇ ਅਪ ਐਂਡ ਡਾਊਨ ਦਾ ਅਸਰ ਹੁੰਦਾ ਹੈ, ਪਰ ਇਸ ਦੇ ਵਿੱਚ ਕਿਤੇ ਨਾ ਕਿਤੇ ਸਾਡਾ ਪੈਸਾ ਸੇਫ ਹੀ ਰਹਿੰਦਾ ਹੈ। ਦੋਸਤੋ, ਮੇਰੀ ਮੰਨੋ ਤਾਂ ਤੁਸੀਂ S I P ਦੇ ਵਿੱਚ ਹਰ ਮਹੀਨੇ ਇੱਕ ਸੀਮਿਤ ਅਮਾਉਂਟ ਜਮ੍ਹਾਂ ਕਰਾਉਣਾ ਸ਼ੁਰੂ ਕਰ ਦੇਵੋ ਅਤੇ ਇਸ ਪੈਸੇ ਨੂੰ ਲੰਬੇ ਸਮੇਂ ਲਈ ਇਨਵੈਸਟ ਕਰੋ। ਤੁਸੀਂ ਇਸ ਪੈਸੇ ਨੂੰ S I P 'ਚ ਲਗਾ ਕੇ ਇਸ ਨੂੰ ਭੁੱਲ ਜਾਓ ਔਰ ਇਹ ਆਸ ਨਾ ਕਰੋ ਕਿ ਤੁਸੀਂ ਇਸ ਪੈਸੇ ਨੂੰ ਬਾਹਰ ਕਢਾਉਣਾ ਹੈ। ਤੁਸੀਂ ਜੇਕਰ ਪੈਸੇ ਨੂੰ S I P ਦੇ ਵਿੱਚ ਰੱਖਦੇ ਹੋ ਤਾਂ ਇਹ ਤੁਹਾਨੂੰ ਲਗਭਗ ਚਾਲੀ ਪਰਸੈਂਟ ਤੱਕ ਦਾ ਪ੍ਰੋਫਿਟ ਦੇ ਸਕਦੀ ਹੈ। ਤੁਸੀਂ ਮਾਰਕੀਟ ਨੂੰ ਦੇਖ ਕੇ ਜੇ ਮਾਰਕੀਟ ਉੱਪਰ ਜਾ ਰਹੀ ਹੈ, ਤੁਸੀਂ ਥੋੜਾ ਬਹੁਤਾ ਆਪਣਾ ਪੈਸਾ ਕਢਾ ਵੀ ਸਕਦੇ ਹੋ।
S I P ਵੀ ਦੋ ਟਾਈਪ ਦੀ ਹੁੰਦੀ ਹੈ, ਜਿਸ ਦੇ ਵਿੱਚ ਡਾਇਰੈਕਟ ਤੇ ਰੈਗੂਲਰ ਪਲਾਨ ਆਉਂਦੇ ਨੇ। ਆਓ ਸਭ ਤੋਂ ਪਹਿਲਾਂ ਡਾਇਰੈਕਟ ਪਲਾਨ ਨੂੰ ਸਮਝਦੇ ਹਾਂ। ਡਾਇਰੈਕਟ ਪਲਾਨ ਮੋਸਟਲੀ ਤੁਹਾਨੂੰ ਤੁਹਾਡਾ ਬੈਂਕ ਸੁਜੈਸਟ ਕਰਦਾ ਹੈ ਅਤੇ ਇਸ ਦੇ ਵਿੱਚ ਇੱਕ ਪਰਸੈਂਟ ਤੱਕ ਦਾ ਟੈਕਸ ਕੱਟਿਆ ਜਾਂਦਾ ਹੈ। ਜੇ ਅਸੀਂ ਇਸ ਨੂੰ ਐਗਜ਼ਾਮਪਲ ਦੇ ਨਾਲ ਸਮਝੀਏ, ਤੁਸੀਂ ਸੌ ਰੁਪਏ ਮਿਊਚੁਅਲ ਫੰਡ 'ਚ ਇਨਵੈਸਟ ਕਰਦੇ ਹੋ, ਉਹਦੇ ਵਿੱਚੋਂ ਨੜਿਨਵੇਂ ਰੁਪਏ ਮਿਊਚੁਅਲ ਫੰਡ 'ਚ ਇਨਵੈਸਟ ਹੁੰਦੇ ਨੇ, ਇੱਕ ਰੁਪਿਆ ਤੁਹਾਡਾ ਟੈਕਸ ਕੱਟਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਰੈਗੂਲਰ ਪਲਾਨ ਦੀ। ਰੈਗੂਲਰ ਪਲਾਨ ਜ਼ਿਆਦਾਤਰ ਏਜੰਟ ਦੇ ਥਰੂ ਪਤਾ ਚੱਲਦਾ ਹੈ। ਇਸ ਦੇ ਵਿੱਚ ਟੈਕਸ ਅਮਾਉਂਟ ਵੱਡੀ ਕੱਟੀ ਜਾਂਦੀ ਹੈ, ਕਿਉਂਕਿ ਇਸ ਦਾ ਟੈਕਸ ਏਜੰਟ ਐਕਸਪੈਂਸ ਰੇਸ਼ੋ ਦੇ ਅਕੋਰਡਿੰਗ ਹੁੰਦਾ ਹੈ। ਹੁਣ ਜੇ ਅਸੀਂ ਦੋਨਾਂ ਪਲਾਨ ਦਾ ਕੰਪੈਰੀਜ਼ਨ ਕਰਦੇ ਹਾਂ ਤਾਂ ਡਾਇਰੈਕਟ ਪਲਾਨ ਜ਼ਿਆਦਾ ਬੈਨੀਫੀਸ਼ੀਅਲ ਹੈ। ਜਿਹੜੇ ਲੋਕਾਂ ਨੇ ਪਹਿਲਾਂ ਹੀ ਰੈਗੂਲਰ ਪਲਾਨ ਵਿੱਚ ਇਨਵੈਸਟ ਕੀਤਾ ਹੈ, ਉਹ ਆਪਣੇ ਪਲਾਨ ਨੂੰ ਚੇਂਜ ਕਰਕੇ ਡਾਇਰੈਕਟ ਪਲਾਨ ਦੇ ਵਿੱਚ ਕਰ ਸਕਦੇ ਨੇ। ਦੋਸਤੋ, ਜਿਹੜੇ ਲੋਕਾਂ ਨੇ ਕਦੀ S I P 'ਚ ਪੈਸੇ ਇਨਵੈਸਟ ਨਹੀਂ ਕੀਤੇ ਹੋਣੇ, ਉਹਨਾਂ ਨੇ ਵੀ ਜ਼ਰੂਰ ਕਿਤੇ ਨਾ ਕਿਤੇ S I P ਦਾ ਨਾਂ ਸੁਣਿਆ ਹੋਵੇਗਾ। ਇਹ ਸ਼ਬਦ ਅੱਜਕੱਲ੍ਹ ਬਹੁਤ ਹੀ ਜ਼ਿਆਦਾ ਕਾਮਨ ਬਣ ਚੁੱਕਾ ਹੈ। ਆਓ ਹੁਣ ਅਸੀਂ ਇਸ ਨੂੰ ਜਾਣਦੇ ਹਾਂ ਕਿ ਇੰਨਾ ਕਾਮਨ ਤੇ ਪਾਪੂਲਰ ਕਿਉਂ ਹੈ। S I P ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਨੇ, ਆਪਾਂ ਇਹਨਾਂ ਨੂੰ ਵਨ ਬਾਏ ਵਨ ਜਾਣਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਅਫੋਰਡੇਬਿਲਟੀ ਦੀ। S I P ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ। ਇਸ ਨੂੰ ਘੱਟ ਤੋਂ ਘੱਟ ਰਕਮ ਦੇ ਨਾਲ ਵੀ ਸ਼ੁਰੂ ਕੀਤਾ ਜਾ ਸਕਦਾ ਹੈ। ਹਰ ਇੱਕ ਇਨਸਾਨ ਆਸਾਨੀ ਦੇ ਨਾਲ S I P ਦੇ ਵਿੱਚ ਆਪਣੇ ਪੈਸੇ ਇਨਵੈਸਟ ਕਰ ਸਕਦਾ ਹੈ। ਸਾਡਾ ਅਗਲਾ ਪੁਆਇੰਟ ਹੈ ਡਿਸਪਲਿਨ। S I P ਦੇ ਨਾਲ ਤੁਹਾਡੀ ਬਚਤ ਕਰਨ ਦੀ ਆਦਤ ਬਣ ਜਾਂਦੀ ਹੈ। ਇਸ ਦੇ ਵਿੱਚ E M I ਦੇ ਵਾਂਗ ਤੁਹਾਡੇ ਪੈਸੇ ਆਟੋਮੈਟਿਕਲੀ ਇਨਵੈਸਟ ਹੁੰਦੇ ਜਾਂਦੇ ਨੇ। ਸਾਡਾ ਅਗਲਾ ਪੁਆਇੰਟ ਹੈ ਪਾਵਰ ਆਫ ਕੰਪਾਊਂਡਿੰਗ। ਜਿੰਨਾ ਲੰਬਾ ਸਮਾਂ ਤੁਸੀਂ S I P ਦੇ ਵਿੱਚ ਇਨਵੈਸਟ ਕਰੋਗੇ, ਓਨਾ ਹੀ ਤੁਹਾਡਾ ਪੈਸਾ ਵੱਧਦਾ ਰਹੇਗਾ ਔਰ ਤੁਹਾਨੂੰ ਉਨੀ ਹੀ ਜ਼ਿਆਦਾ ਰਿਟਰਨ ਮਿਲਦੀ ਰਹੇਗੀ। ਸਾਡਾ ਅਗਲਾ ਪੁਆਇੰਟ ਹੈ ਰੂਪੀ ਕਾਸਟ ਐਵਰੇਜਿੰਗ। S I P ਦੇ ਇਹਨਾਂ ਬੈਨੀਫਿਟਸ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਨੂੰ S I P ਦਾ ਕਿੰਨਾ ਬੈਨੀਫਿਟ ਹੋ ਸਕਦਾ ਹੈ। ਆਓ ਹੁਣ ਅਸੀਂ step up S I P ਬਾਰੇ ਗੱਲ ਕਰਦੇ ਹਾਂ। ਦੋਸਤੋ, ਵੈਸੇ ਤਾਂ step up S I P ਇੱਕ ਰੈਗੂਲਰ S I P ਵਰਗੀ ਹੀ ਹੁੰਦੀ ਹੈ, ਪਰ ਇਸ ਦੇ ਵਿੱਚ ਇੱਕ ਛੋਟਾ ਜਿਹਾ ਬੈਨੀਫੀਸ਼ੀਅਲ ਟਵਿਸਟ ਹੈ। ਇਸ ਦੇ ਵਿੱਚ ਤੁਸੀਂ ਆਪਣੀ SIP ਦੀ ਰਕਮ ਨੂੰ ਇੱਕ ਫਿਕਸਡ ਅਮਾਉਂਟ ਜਾਂ ਫਿਰ ਫਿਕਸਡ ਪਰਸੈਂਟੇਜ ਦੇ ਨਾਲ ਵਧਾ ਸਕਦੇ ਹੋ। ਇਹ ਸਟੈਪ ਅਪ SIP ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦੀ ਸੈਲਰੀ ਲਗਾਤਾਰ ਵਧਦੀ ਰਹਿੰਦੀ ਹੈ। ਪਰ ਮੇਰੀ ਤੁਹਾਨੂੰ ਇੱਥੇ ਇੱਕ ਸਲਾਹ ਹੈ ਕਿ ਤੁਸੀਂ ਅਮਾਉਂਟ ਦੇ ਅਕੋਰਡਿੰਗ ਹੀ ਸਟੈਪ ਅਪ ਕਰੋ। ਪਰਸੈਂਟੇਜ ਦੇ ਅਕੋਰਡਿੰਗ ਇਹ ਰਕਮ ਕੁਝ ਸਾਲਾਂ ਵਿੱਚ ਹੀ ਬਹੁਤ ਹੀ ਜ਼ਿਆਦਾ ਬਣ ਜਾਏਗੀ। ਇਸ ਲਈ ਤੁਸੀਂ ਅਮਾਉਂਟ ਦੇ ਅਕੋਰਡਿੰਗ ਜਾਂ ਫਿਰ ਆਪਣੀ ਕਿਸੇ ਕੈਲਕੂਲੇਸ਼ਨ ਦੇ ਅਕੋਰਡਿੰਗ ਹੀ ਸਟੈਪ ਅਪ ਕਰਨ ਦੀ ਕੋਸ਼ਿਸ਼ ਕਰੋ। ਆਓ ਹੁਣ ਅਸੀਂ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਕਿ ਤੁਸੀਂ ਹਰ ਮਹੀਨੇ ਇੱਕ ਹਜ਼ਾਰ ਰੁਪਏ S I P ਦੇ ਵਿੱਚ ਇਨਵੈਸਟ ਕਰਦੇ ਹੋ ਅਤੇ ਤੁਹਾਡਾ ਹਰ ਸਾਲ ਵਧੀਆ ਇਨਕਰੀਮੈਂਟ ਲੱਗਦਾ ਹੈ। ਹੁਣ ਤੁਸੀਂ ਆਪਣੀ ਵਧੀ ਹੋਈ ਸੈਲਰੀ ਵਿੱਚੋਂ ਕੁਝ ਰਕਮ ਆਪਣੀ S I P ਵਿੱਚ ਐਡ ਕਰ ਸਕਦੇ ਹੋ। ਜੇਕਰ ਤੁਸੀਂ ਪਹਿਲਾਂ ਇੱਕ ਹਜ਼ਾਰ ਰੁਪਏ S I P ਵਿੱਚ ਇਨਵੈਸਟ ਕਰਦੇ ਸੀ, ਹੁਣ ਇਸ ਵਿੱਚ ਪੰਜ ਸੌ ਰੁਪਏ ਹੋਰ ਐਡ ਕਰ ਸਕਦੇ ਹੋ ਅਤੇ ਹੁਣ ਹਰ ਮਹੀਨੇ ਤੁਹਾਡੀ ਪੰਦਰਾਂ ਸੌ S I P ਜਾਵੇਗੀ। ਇਸੇ ਤਰ੍ਹਾਂ ਫਿਰ ਅਗਲੇ ਸਾਲ ਆਪਣੀ ਸੈਲਰੀ ਇਨਕਰੀਜ਼ ਹੋਣ ਤੋਂ ਬਾਅਦ ਤੁਸੀਂ ਪੰਜ ਸੌ ਰੁਪਈਆ ਹੋਰ ਵਧਾ ਸਕਦੇ ਹੋ ਅਤੇ ਪੰਦਰਾਂ ਸੌ ਦੀ ਬਜਾਏ ਦੋ ਹਜ਼ਾਰ ਦੀ SIP ਜਾਏਗੀ। ਸਟੈਪ ਬਾय ਸਟੈਪ ਪੰਜ ਸੌ ਰੁਪਈਆ ਵਧਾਉਣ ਦੇ ਨਾਲ ਤੁਹਾਨੂੰ ਟੋਟਲ ਅਮਾਉਂਟ ਵਿੱਚ ਬਹੁਤ ਜ਼ਿਆਦਾ ਫਰਕ ਪਵੇਗਾ। ਪੰਜ ਸੌ ਰੁਪਏ ਦੀ ਛੋਟੀ ਜਿਹੀ ਰਕਮ ਹੀ ਸਮੇਂ ਦੇ ਨਾਲ ਨਾਲ ਤੁਹਾਡੀ ਬਹੁਤ ਵੱਡੀ ਅਮਾਉਂਟ ਬਣ ਜਾਵੇਗੀ। ਆਓ ਹੁਣ ਅਸੀਂ ਗੱਲ ਕਰਦੇ ਹਾਂ ਕਿ step up S I P ਦੇ ਕੀ ਬੈਨੀਫਿਟਸ ਨੇ। ਸਾਡਾ ਪਹਿਲਾ ਪੁਆਇੰਟ ਹੈ matches income growth. Matches income growth ਦਾ ਮਤਲਬ ਹੈ ਕਿ ਜਿਵੇਂ ਜਿਵੇਂ ਤੁਹਾਡੀ ਸੈਲਰੀ ਵਧਦੀ ਜਾਂਦੀ ਹੈ, ਉਸੇ ਤਰ੍ਹਾਂ ਤੁਹਾਡੀ ਇਨਵੈਸਟਮੈਂਟ ਵੀ ਵਧੇਗੀ ਅਤੇ ਇਨਵੈਸਟਮੈਂਟ ਵਧਣ ਦੇ ਨਾਲ ਤੁਹਾਡੀ ਰਿਟਰਨ ਵੀ ਵਧੇਗੀ, ਕਿਉਂਕਿ S I P ਦੇ ਵਿੱਚ ਤੁਸੀਂ ਰਿਟਰਨ ਤੋਂ ਹੀ ਰਿਟਰਨ ਕਮਾਉਂਦੇ ਹੋ ਤੇ ਤੁਹਾਡੇ ਅਮਾਉਂਟ ਵਧਣ ਦੇ ਹੋਰ ਵੀ ਜ਼ਿਆਦਾ ਚਾਂਸਸ ਨੇ।
ਪਰ ਇਹ ਸਭ ਕੁਝ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਆਪਣੀ ਸੈਲਰੀ ਵਧਣ ਤੇ ਆਪਣੀ S I P ਨੂੰ ਸਟੈਪ ਅਪ ਕਰਦੇ ਹੋ। ਸਾਡਾ ਅਗਲਾ ਪੁਆਇੰਟ ਹੈ build bigger wealth. S I P ਵਿੱਚ ਵਧਾਇਆ ਗਿਆ ਛੋਟਾ ਜਿਹਾ ਸਟੈਪ ਵੀ ਤੁਹਾਡੇ ਫੰਡ ਨੂੰ ਵੱਡੇ ਲੈਵਲ ਤੇ ਵਧਾਉਂਦਾ ਹੈ। ਸਾਡਾ ਅਗਲਾ ਪੁਆਇੰਟ ਹੈ keep inflation in check. Step up S I P ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇਹ ਇਨਫਲੇਸ਼ਨ ਰੇਟ ਵਧਣ ਤੇ ਤੁਹਾਡੇ ਫਿਊਚਰ ਤੇ ਕੋਈ ਵੀ ਵੱਡਾ ਫਰਕ ਨਹੀਂ ਪਾਉਂਦਾ। ਦੋਸਤੋ, ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਇਸ ਦੀ ਸ਼ੁਰੂਆਤ ਅਸੀਂ ਕਿਵੇਂ ਕਰ ਸਕਦੇ ਹਾਂ। ਆਓ ਹੁਣ ਅਸੀਂ ਡਿਟੇਲ ਦੇ ਵਿੱਚ ਇਸ ਬਾਰੇ ਡਿਸਕਸ ਕਰਦੇ ਹਾਂ। ਦੋਸਤੋ, ਪੈਸੇ ਦੀ ਸੇਵਿੰਗ ਕਰਨੀ ਬਹੁਤ ਹੀ ਔਖੀ ਹੈ। ਸੈਲਰੀ ਆਉਂਦੀ ਬਾਅਦ ਵਿੱਚ ਹੈ, ਖਰਚ ਪਹਿਲਾਂ ਹੀ ਹੋ ਜਾਂਦੀ ਹੈ। ਪਰ ਆਪਣੇ ਫਿਊਚਰ ਨੂੰ ਸੇਵ ਕਰਨ ਵਾਸਤੇ ਤੁਹਾਨੂੰ ਸੇਵਿੰਗ ਕਿਸੇ ਨਾ ਕਿਸੇ ਤਰੀਕੇ ਕਰਨੀ ਹੀ ਪਏਗੀ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਆਪਣੇ ਹੁਣ ਦੇ ਖਰਚੇ ਨੂੰ ਡਿਸਪਲਿਨ ਦੇ ਵਿੱਚ ਲੈ ਕੇ ਆਓ ਅਤੇ ਪਹਿਲਾਂ ਹੀ ਆਪਣਾ ਇੱਕ ਟਰੈਕ ਬਣਾ ਕੇ ਕੰਮ ਕਰੋ। ਇਸ ਟਰੈਕ ਦੇ ਅਕੋਰਡਿੰਗ ਆਪਣਾ ਪਹਿਲਾਂ ਇੱਕ ਗੋਲ ਸੈੱਟ ਕਰੋ। ਦੋਸਤੋ, ਮੈਂ ਹਰ ਇੱਕ ਆਪਣੀ ਵੀਡੀਓ ਦੇ ਵਿੱਚ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਉਸ ਦਾ ਗੋਲ ਸੈੱਟ ਕਰਨ ਲਈ ਕਹਿੰਦਾ ਹਾਂ, ਕਿਉਂਕਿ ਗੋਲ ਹੀ ਇੱਕ ਅਜਿਹੀ ਚੀਜ਼ ਹੈ ਜੋ ਤੁਹਾਨੂੰ ਕੰਮ ਕਰਨ ਲਈ ਮੋਟੀਵੇਟ ਕਰਦਾ ਹੈ। S I P ਦੇ ਮਾਮਲੇ ਦੇ ਵਿੱਚ ਤੁਸੀਂ ਵੀ ਆਪਣਾ ਇੱਕ ਗੋਲ ਸੈੱਟ ਕਰੋ। ਤੁਸੀਂ ਆਪਣੀ ਲੋੜ ਨੂੰ ਪਹਿਚਾਨੋ ਤੇ ਡਿਸਾਈਡ ਕਰੋ ਕਿ ਤੁਸੀਂ ਫਿਊਚਰ ਦੇ ਵਿੱਚ ਕਿਸ ਚੀਜ਼ ਦੇ ਉੱਪਰ ਪੈਸੇ ਖਰਚਣੇ ਹਨ। ਕੀ ਤੁਸੀਂ ਆਪਣੇ ਲਈ ਇੱਕ ਘਰ ਖਰੀਦਣਾ ਹੈ ਜਾਂ ਫਿਰ ਆਪਣੀ ਤੁਸੀਂ ਇੱਕ ਡ੍ਰੀਮ ਕਾਰ ਬਾਰੇ ਸੋਚ ਰਹੇ ਹੋ, ਜਾਂ ਤੁਹਾਡਾ ਕੋਈ ਸੁਪਨਾ ਹੋਰ ਵੀ ਹੋ ਸਕਦਾ ਹੈ ਜਿਸ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ। ਜਦੋਂ ਤੁਹਾਨੂੰ ਆਪਣਾ ਗੋਲ ਕਲੀਅਰ ਹੋ ਜਾਵੇ ਤਾਂ ਤੁਸੀਂ ਆਪਣਾ ਮਿਊਚੁਅਲ ਫੰਡ ਸਿਲੈਕਟ ਕਰੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ how to choose mutual fund. ਸਾਰੇ ਫੰਡਸ ਬਾਰੇ ਸਰਚ ਕਰੋ, ਫਿਰ ਐਨਾਲਾਈਜ਼ ਕਰਨ ਤੋਂ ਬਾਅਦ ਹੀ ਆਪਣਾ ਡਿਸੀਜਨ ਲਵੋ ਕਿ ਤੁਹਾਡਾ ਸੁਪਨਾ ਪੂਰਾ ਕਰਨ ਦੇ ਲਈ ਕਿਹੜਾ ਮਿਊਚੁਅਲ ਫੰਡ ਜ਼ਿਆਦਾ ਬੈਨੀਫੀਸ਼ੀਅਲ ਹੈ ਅਤੇ ਆਪਣੇ ਗੋਲ ਦੇ ਨਾਲ ਮੈਚ ਕਰਨ ਵਾਲਾ ਆਪਣਾ ਮਿਊਚੁਅਲ ਫੰਡ ਸਿਲੈਕਟ ਕਰੋ। ਸਾਡਾ ਅਗਲਾ ਪੁਆਇੰਟ ਹੈ how to decide amount. ਆਪਣੇ ਇੱਕ ਫੰਡ ਨੂੰ ਸਿਲੈਕਟ ਕਰਨ ਤੋਂ ਬਾਅਦ ਇੱਕ ਖਾਸ ਅਮਾਉਂਟ ਡਿਸਾਈਡ ਕਰ ਲਓ ਜੋ ਤੁਹਾਡੇ ਸੁਪਨੇ ਨੂੰ ਪੂਰਾ ਕਰ ਸਕਦਾ ਹੈ, ਜਿਸ ਨੂੰ ਤੁਸੀਂ ਹਰ ਮਹੀਨੇ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰੋ। ਮੇਰੀ ਮੰਨੋ ਤਾਂ ਤੁਸੀਂ ਸ਼ੁਰੂ ਦੇ ਵਿੱਚ S I P ਨੂੰ ਘੱਟ ਅਮਾਉਂਟ ਤੋਂ ਹੀ ਸ਼ੁਰੂ ਕਰੋ ਅਤੇ ਬਾਅਦ ਵਿੱਚ ਮਾਰਕੀਟ ਨੂੰ ਸਮਝਦੇ ਹੋਏ step up S I P ਦੇ ਥਰੂ ਪੈਸੇ ਵਧਾਉਂਦੇ ਰਹੋ। ਸਾਡਾ ਅਗਲਾ ਪੁਆਇੰਟ ਹੈ how to automate it. ਥੋੜੇ ਸਮੇਂ ਦੇ ਵਿੱਚ ਹੀ ਤੁਸੀਂ S I P ਦੇ ਨਾਲ ਆਪਣਾ ਬੈਂਕ ਅਕਾਊਂਟ ਨੂੰ ਅਟੈਚ ਕਰੋ। ਇਹ ਤੁਹਾਡੇ ਪੈਸੇ ਨੂੰ ਆਸਾਨੀ ਨਾਲ ਇਨਵੈਸਟ ਕਰਨ ਵਿੱਚ ਤੁਹਾਡੀ ਮਦਦ ਕਰੇਗਾ, ਕਿਉਂਕਿ ਇਸ ਦੇ ਨਾਲ ਨਾਲ ਤੁਹਾਨੂੰ ਮੈਨੂਅਲੀ ਇਨਵੈਸਟ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਤੁਹਾਡੇ ਪੈਸੇ ਹਰ ਮਹੀਨੇ ਆਟੋਮੈਟਿਕਲੀ ਇਨਵੈਸਟ ਹੋ ਜਾਣਗੇ। ਦੋਸਤੋ, S I P ਨੂੰ ਸ਼ੁਰੂ ਕਰਨ ਦੇ ਲਈ ਤੁਸੀਂ ਮਿਊਚੁਅਲ ਫੰਡ ਦੀ ਕੰਪਨੀ ਜਾਂ ਇਨਵੈਸਟਮੈਂਟ ਪਲੇਟਫਾਰਮ ਜਾਂ ਫਿਰ ਵੈਬਸਾਈਟ ਤੋਂ ਵੀ ਸ਼ੁਰੂ ਕਰ ਸਕਦੇ ਹੋ। ਵੈਸੇ ਤਾਂ ਰਿਟਰਨ ਅਮਾਉਂਟ ਤੁਹਾਡੀ ਇਨਵੈਸਟਮੈਂਟ ਦੇ ਅਕੋਰਡਿੰਗ ਹੁੰਦੀ ਹੈ, ਪਰ ਇਹ ਤੁਹਾਡੇ ਸਿਲੈਕਟ ਕੀਤੇ ਹੋਏ ਮਿਊਚੁਅਲ ਫੰਡ ਦੀ ਪਰਫਾਰਮੈਂਸ ਤੇ ਵੀ ਡਿਪੈਂਡ ਕਰਦੀ ਹੈ। ਮੰਨ ਲਓ ਕਿ ਤੁਸੀਂ ਹਰ ਮਹੀਨੇ ਪੰਜ ਹਜ਼ਾਰ ਰੁਪਏ ਇਨਵੈਸਟ ਕਰਦੇ ਹੋ ਅਤੇ ਤੁਹਾਡਾ ਈਅਰਲੀ ਰਿਟਰਨ ਰੇਟ ਹੈ ਬਾਰਾਂ ਪਰਸੈਂਟ। ਹਰ ਮਹੀਨੇ ਪੰਜ ਹਜ਼ਾਰ ਮਤਲਬ ਤੁਹਾਡੇ ਇੱਕ ਸਾਲ ਦੇ ਸੱਠ ਹਜ਼ਾਰ ਰੁਪਏ। ਹੁਣ ਸੱਠ ਹਜ਼ਾਰ ਦੇ ਉੱਪਰ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਰਿਟਰਨ ਬਣਦੀ ਹੈ ਬਹੱਤਰ ਸੌ ਰੁਪਏ। ਦੋਸਤੋ, ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ S I P ਅਤੇ step up S I P ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਅਤੇ ਇਸ ਦੇ ਨਾਲ ਤੁਸੀਂ ਇਸ ਦੇ ਬੈਨੀਫਿਟ ਵੀ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਪਰ ਮੈਂ ਤੁਹਾਨੂੰ ਇਹ ਦੱਸਦੇ ਹੋਏ ਵੀਡੀਓ ਦਾ ਅੰਤ ਕਰਨਾ ਚਾਹੁੰਦਾ ਹਾਂ ਕਿ ਤੁਸੀਂ S I P ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਪੜ੍ਹੋ ਤੇ ਸਮਝੋ ਅਤੇ ਨਾਲ ਹੀ ਫੰਡ ਨੂੰ ਚੰਗੀ ਤਰ੍ਹਾਂ ਐਨਾਲਾਈਜ਼ ਕਰਨ ਤੋਂ ਬਾਅਦ ਹੀ ਆਪਣਾ ਕੋਈ ਫੈਸਲਾ ਲਵੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.